ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਦੇਖੋ, ਮੈਂ ਇੰਨਾ ਕਹਿਣਾ ਚਾਹੁੰਦਾ, ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹਿੰਦੁਸਤਾਨ ਵਿੱਚ
ਭਾਜੀ, ਹੱਥ ਪਰੇ ਕਰੋ।
ਇਹ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ। ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ, ਆ ਬਾਹਰਲੇ ਲੁਟੇਰਿਆਂ ਦੇ ਕਹਿਣ ਤੇ ਜੋ ਕੰਮ ਕਰ ਰਹੇ ਹੋ, ਬਹੁਤ ਬੁਰਾ ਕਰ ਰਹੇ ਹੋ। ਤੇ ਜਿਹੜੇ ਲੋਕ, ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ, ਮੇਰੇ ਤੋਂ ਇੱਕ ਵਾਅਦਾ ਲੈ ਲਿਓ, ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ। ਫਿਰ ਬਾਅਦ ਚ ਨਾ ਕਿਹੋ, ਕਿਉਂਕਿ ਬਾਅਦ ਚ ਅਪੋਲੋਜੀ ਨਹੀਂ ਹੋਣੀ।
ਕੇਜਰੀਵਾਲ ਦਾ
ਲੇਡੀਜ਼ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ ਜੀ।
ਤੁਸੀਂ ਹੈਰਾਨ ਰਹੋਗੇ, ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ। ਜਿਹਦੇ ਜਿਹੜਾ ਵਰਕਰ ਨਹੀਂ ਮਿਲ ਰਿਹਾ, ਉਹਦੀ ਘਰਵਾਲੀ ਨੂੰ ਅੰਦਰ, ਉਹਦੀ ਮਾਤਾ ਨੂੰ ਅੰਦਰ ਚੱਕ ਕੇ ਲੈ ਗਏ ਹੈ। ਇਹ ਤੋਂ ਮਾੜਾ ਕੀ ਹੋ ਸਕਦਾ ਹੈ? ਕੋਈ ਨੈਤਿਕਤਾ ਹੁੰਦੀ ਹੈ। ਤੁਸੀਂ ਜਿੱਤ ਗਏ ਹੋ, ਧੱਕੇ ਨਾਲ ਜਿੱਤ ਗਏ ਹੋ। ਜਿਹੜੀ ਤੁਹਾਡੀ ਬੁਖਲਾਹਟ ਹੈ ਦਿਖਾਉਂਦੀ ਹੈ ਕਿ ਤੁਸੀਂ ਤੁਹਾਡੇ ਦਿਲ 'ਚ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ, ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤੇ ਹੋ। ਇਸ ਕਰਕੇ ਤੁਸੀਂ ਸੋਚਦੇ ਹੋ ਕਿ ਅਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੇਵਾਂਗੇ। ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ 'ਚ। ਉਹਨਾਂ ਉੱਥੇ ਘਰਾਂ 'ਚੋਂ ਲੋਕਾਂ ਨੂੰ ਭਜਾਇਆ, ਲੇਡੀਜ਼ ਨੂੰ ਭਜਾਇਆ, ਬੱਚਿਆਂ ਨੂੰ ਭਜਾਇਆ। ਅਦਾਲਤ ਜਿਹੜੇ ਐਸ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ। ਕੀ ਆ ਕੋਈ ਕਾਨੂੰਨ ਹੈ? ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ, ਐਫ ਆਈ ਆਰ ਕਿਤੇ ਦੀ ਲਿਖ ਦਿੰਦੇ ਆ। ਆ ਤਾਂ ਐ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਕਹਿਣਾ ਚਾਹਣਾ, ਇੱਕ ਲਿਮਿਟ ਹੈ, ਤੁਸੀਂ ਉਹ ਲਿਮਿਟ ਨਾ ਕ੍ਰਾਸ ਕਰੋ, ਕਿਉਂਕਿ ਜੇ ਲਿਮਿਟ ਕ੍ਰਾਸ ਤੁਸੀਂ ਕਰੀ ਜਾਂਦੇ ਹੋ, ਫਿਰ ਬਾਅਦ ਚ ਐ ਨਾ ਕਿਹੋ ਕਿ ਮੁਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆਹ ਕੁਛ ਕੀਤਾ ਗਿਆ।
ਮੀਡੀਆ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਅਕਾਲੀ ਦਲ ਦੀ ਕਵਰੇਜ ਕੀਤੀ ਸੀਗੀ।
ਤੁਸੀਂ ਆ ਉਹੀ ਮੈਂ ਕਹਿੰਦਾ, ਤੁਸੀਂ ਹਰ ਆਗ ਦੇਖ ਲਓ, ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਅਕਾਲੀ ਦਲ ਦੀ ਦੀ ਸੱਚਾਈ ਦੱਸੀ ਸੀ, ਜੋ ਇਲੈਕਸ਼ਨ ਵਿੱਚ ਗੁੰਡਾਗਰਦੀ ਉਹ ਦਿਖਾਈ ਸੀ, ਉਹਨਾਂ ਤੇ ਹੀ ਪਰਚਾ ਦਿੱਤਾ ਜਾ ਰਿਹਾ।
ਰੈਲੀਆਂ ਕਵਰੇਜ।
ਇੱਥੇ ਮੈਨੂੰ ਲੱਗਦਾ ਜਾਂ ਤਾਂ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾਅ, ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾਅ ਲੱਗ ਜਾਂਦਾ ਹੈ, ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ, ਡੈਮੋਕ੍ਰੇਸੀ ਖਤਮ ਕਰਤੀ ਹੈ। ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ।
ਇਹਨਾਂ ਪਰਚਿਆਂ ਦੇ ਉੱਤੇ ਪਾਰਟੀ ਦੇ ਵੱਲੋਂ ਕੀ ਕੀਤਾ ਜਾ ਰਿਹਾ ਜੀ?
ਮੈਂ ਵਰਕਰਾਂ ਨੂੰ ਕਹਿਣਾ ਚਾਹਣਾ, ਕੋਈ ਫਿਕਰ ਨਾ ਕਰੋ। ਜਿੱਥੇ ਤੁਹਾਨੂੰ ਕੋਈ ਤੰਗ ਹੋਊਗਾ, ਮੈਂ ਉੱਥੇ ਪਹੁੰਚੂਗਾ। ਤੁਹਾਡੀ ਲੜਾਈ ਅਕਾਲੀ ਦਲ ਲੜੂਗਾ। ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ, ਇਹਨਾਂ ਨੇ ਪਹਿਲੀ ਸਾਡੇ ਜਿਹੜੇ ਉਮੀਦਵਾਰ ਜਿਹੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ, ਬਲਵਿੰਦਰ ਜੀ, ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ।
ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ, ਉਹ 'ਚ ਹੀ ਐਸਐਚਓ ਨੂੰ ਝਾੜ ਪਈ ਜੀ।
ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ, ਲੜਾਈ ਲੜਾਂਗੇ, ਕੇਸਾਂ ਅਸੀਂ ਤੱਕ ਜਿੰਨਾ ਤੱਕ।